ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਆਗਰਾ ਦਿੱਲੀ ਹਾਈਵੇ ਦੀਆਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਕਦਰ ਮੌਸਮ ਨੇ ਜਦ ਕਰਵਟ ਲਈ ਹੈ ਤੇ ਸੜਕਾਂ ਤੇ ਬਰਸਾਤ ਤੋਂ ਬਾਅਦ ਪਾਣੀ ਦਿਖਣ ਲੱਗਦਾ ਹੈ ਤੇ ਇਹੀ ਨਹੀਂ, ਸੜਕਾਂ ਤੇ ਕਾਰਾਂ ਤੈਰਦੀਆਂ ਨਜ਼ਰ ਆਉਂਦੀਆਂ ਨੇ। ਮੀਂਹ ਦਾ ਪਾਣੀ ਹਾਈਵੇ ਦੇ ਕਈ ਇਲਾਕਿਆਂ ਦੇ ਵਿੱਚ, ਹਾਈਵੇ ਇਹ ਕਹਿ ਸਕਦੇ ਹਾਂ ਕਿ ਹਾਈਵੇ ਵੀ ਕਈ ਫੁੱਟ ਤੱਕ ਭਰ ਗਿਆ ਹੈ। ਮੀਂਹ ਤੋਂ ਬਾਅਦ ਕਾਰਾਂ, ਟਰੱਕ, ਬੱਸਾਂ ਦੇ ਵਿੱਚ ਪਾਣੀ ਭਰ ਗਿਆ ਤੇ ਇਹ ਸਭ ਪਾਣੀ ਦੇ ਵਿੱਚ ਫਸੀਆਂ ਨਜ਼ਰ ਆਈਆਂ ਨੇ। ਹਾਈਵੇ ਤੇ ਪਾਣੀ ਭਰਨ ਦਾ ਕਾਰਨ ਦਰਜਨਾਂ ਵਾਹਨ ਹੈ ਜਿਹੜੇ ਕਿ ਨੁਕਸਾਨੇ ਗਏ ਨੇ। ਵਾਹਨ ਚਾਲਕਾਂ ਦੇ ਨਾਲ ਨਾਲ ਪੈਦਲ ਚੱਲਣ ਵਾਲੇ ਵੀ ਕਾਫੀ ਪਰੇਸ਼ਾਨ ਆ ਰਹੇ ਨੇ। ਹਾਈਵੇ ਦੀਆਂ ਤਸਵੀਰਾਂ, ਆਗਰਾ ਦਿੱਲੀ ਹਾਈਵੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਆਗਰਾ ਦਿੱਲੀ ਹਾਈਵੇ ਦੀਆਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਕਦਰ ਮੌਸਮ ਨੇ ਜਦ ਕਰਵਟ ਲਈ ਹੈ ਤੇ ਸੜਕਾਂ ਤੇ ਬਰਸਾਤ ਤੋਂ ਬਾਅਦ ਪਾਣੀ ਦਿਖਣ ਲੱਗਦਾ ਹੈ ਤੇ ਇਹੀ ਨਹੀਂ, ਸੜਕਾਂ ਤੇ ਕਾਰਾਂ ਤੈਰਦੀਆਂ ਨਜ਼ਰ ਆਉਂਦੀਆਂ ਨੇ। ਮੀਂਹ ਦਾ ਪਾਣੀ ਹਾਈਵੇ ਦੇ ਕਈ ਇਲਾਕਿਆਂ ਦੇ ਵਿੱਚ, ਹਾਈਵੇ ਇਹ ਕਹਿ ਸਕਦੇ ਹਾਂ ਕਿ ਹਾਈਵੇ ਵੀ ਕਈ ਫੁੱਟ ਤੱਕ ਭਰ ਗਿਆ ਹੈ। ਮੀਂਹ ਤੋਂ ਬਾਅਦ ਕਾਰਾਂ, ਟਰੱਕ, ਬੱਸਾਂ ਦੇ ਵਿੱਚ ਪਾਣੀ ਭਰ ਗਿਆ ਤੇ ਇਹ ਸਭ ਪਾਣੀ ਦੇ ਵਿੱਚ ਫਸੀਆਂ ਨਜ਼ਰ ਆਈਆਂ ਨੇ। ਹਾਈਵੇ ਤੇ ਪਾਣੀ ਭਰਨ ਦਾ ਕਾਰਨ ਦਰਜਨਾਂ ਵਾਹਨ ਹੈ ਜਿਹੜੇ ਕਿ ਨੁਕਸਾਨੇ ਗਏ ਨੇ। ਵਾਹਨ ਚਾਲਕਾਂ ਦੇ ਨਾਲ ਨਾਲ ਪੈਦਲ ਚੱਲਣ ਵਾਲੇ ਵੀ ਕਾਫੀ ਪਰੇਸ਼ਾਨ ਆ ਰਹੇ ਨੇ। ਹਾਈਵੇ ਦੀਆਂ ਤਸਵੀਰਾਂ, ਆਗਰਾ ਦਿੱਲੀ ਹਾਈਵੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ।